ਸਤਿ ਸ਼੍ਰੀ ਅਕਾਲ ਜੀ, welcome ਕਰਦਾ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਅੱਜ ਸਾਡੇ ਕੋਲ ਆ ਗਏ ਜੇ ਮੈਚਿੰਗ ਸੂਟ ਤੇ ਰੇਟ ਹੈਗਾ ਜੇ ਇਹਨਾਂ ਦਾ ਸਿਰਫ ਇੱਕੋ ਰੇਟ ਆ, 400 ਤੇ 45 ਰੁਪਏ, ਜਿਹਦੇ ਵਿੱਚ ਤੁਹਾਨੂੰ ਸ਼ਿਮਰ ਦੀਆਂ ਮੈਚਿੰਗਾਂ ਮਿਲਣਗੀਆਂ ਜੇ, ਮਸਲੀਨ ਦੀਆਂ ਮੈਚਿੰਗਾਂ ਮਿਲਣਗੀਆਂ, ਕਾਟਨ ਦੀਆਂ ਮੈਚਿੰਗਾਂ ਮਿਲਣਗੀਆਂ। ਸਾਰੇ ਮੈਚਿੰਗ ਸੂਟ ਜੇ ਬਿਨਾਂ ਦੁਪੱਟੇ ਤੋਂ ਤੇ ਪ੍ਰਿੰਟ ਸਾਰੇ ਇੱਕ ਤੋਂ ਇੱਕ ਨਵੇਂ ਜੇ। ਤੇ ਆਓ ਤੁਹਾਨੂੰ ਕਰਾਵਾਂ ਚੈੱਕ ਪਹਿਲਾ ਸੂਟ। ਆਹ ਲਓ ਜੀ, ਕਰੋ ਚੈੱਕ ਯਾਰ ਪਹਿਲਾ ਸੂਟ। ਤੇ ਇਹ ਤੁਸੀਂ ਵੇਖ ਸਕਦੇ ਜੇ ਸ਼ਿਮਰ ਦਾ ਹੈਗਾ ਜੇ ਪ੍ਰਿੰਟ ਸੂਟ ਜਿਹੜਾ ਜੇ, ਇਹ ਆਊਗਾ ਜੇ ਸ਼ਿਮਰ ਦਾ। ਬਹੁਤ ਸੋਹਣੀ ਮੈਚਿੰਗ ਆ ਤੇ ਨਾਲ ਇਹਦੇ ਬਾਟਮ ਜਿਹੜੀ ਜੇ ਉਹ ਆਊਗੀ ਖਾਦੀ ਕਾਟਨ ਦੀ ਤੇ ਬਹੁਤ ਪਿਆਰਾ ਸਟੱਫ ਜੇ ਇਹ ਵੀ। ਤੇ ਇਹ ਤੁਸੀਂ ਸਾਡੇ ਕੋਲ ਪ੍ਰਿੰਟ ਸੂਟ ਲੈ ਸਕਦੇ ਜੇ ਬਿਨਾਂ ਦੁਪੱਟੇ ਤੋਂ, ਰੇਟ ਆਊਗਾ ਸਿਰਫ ਇਹਦਾ 400 ਤੇ 45 ਰੁਪਏ। ਆਹ ਨੈਕਸਟ ਪ੍ਰਿੰਟ ਜਿਹੜਾ ਜੇ ਇਹ ਵੀ ਚੈੱਕ ਕਰਿਓ, ਇਹ ਆ ਗਿਆ ਜੇ ਮਸਲੀਨ ਦੇ ਵਿੱਚ, ਬਹੁਤ ਪਿਆਰਾ ਸਟੱਫ ਜੇ। ਤੇ ਮੈਂ ਤੁਹਾਨੂੰ ਬੋਲ ਕੇ ਹਰ ਇੱਕ ਚੀਜ਼ ਦੀ ਨਾ ਡਿਟੇਲ ਦੱਸੀ ਜਾਊਂਗਾ ਤੁਹਾਨੂੰ ਕਿ ਫੈਬਰਿਕ ਕਾਹਦਾ ਕਾਹਦਾ ਆ। ਜਿੱਦਾਂ ਇਹ ਸ਼ਰਟ ਜਿਹੜੀ ਮਸਲੀਨ ਦੀ ਆ ਤੇ ਬਾਟਮ ਜਿਹੜੀ ਉਹ ਵੀ ਇਹਦੇ ਨਾਲ ਮਸਲੀਨ ਦੀ ਆ ਤੇ ਬਹੁਤ ਸੋਹਣੀ ਮੈਚਿੰਗ ਆ। ਤੇ ਇਹਦੇ ਵਿੱਚ ਤੁਸੀਂ ਲਾਈਨਿੰਗ ਲਾ ਕੇ ਸੂਟ ਰੈਡੀ ਕਰ ਸਕਦੇ ਜੇ, ਵੈਸੇ ਜ਼ਰੂਰਤ ਨਹੀਂ ਕਿ ਇਹਨੂੰ ਲਾਈਨਿੰਗ ਲਾਉਣ ਦੀ, ਜੇ ਤੁਸੀਂ ਲਾਉਣੀ ਹੋਵੇ ਤੇ ਲਾ ਸਕਦੇ ਜੇ। ਪ੍ਰਿੰਟ ਚੈੱਕ ਕਰ ਲਓ, ਰੇਟ ਹੈਗਾ ਜੇ ਸਿਰਫ ਇਹਦਾ 400 ਤੇ 45 ਰੁਪਏ ਬਿਨਾਂ ਦੁਪੱਟੇ ਤੋਂ ਜੇ, ਸ਼ਿਪਿੰਗ ਜਿਹੜੀ ਜੇ ਉਹ ਐਕਸਟਰਾ ਜੇ। ਤੇ ਆਹ ਵੀ ਸੋਹਣਾ ਜਿਹਾ ਪ੍ਰਿੰਟ ਤੁਸੀਂ ਲੈ ਸਕਦੇ ਜੇ ਮਸਲੀਨ ਦਾ ਤੇ ਪ੍ਰਿੰਟ ਬਹੁਤ ਸ਼ਾਨਦਾਰ ਜੇ ਸ਼ਰਟ ਦਾ, ਬਹੁਤ ਹੀ ਪਿਆਰਾ ਸਟੱਫ ਜੇ। ਤੇ ਬਾਟਮ ਜਿਹੜੀ ਜੇ ਉਹ ਵੀ ਆਊਗੀ ਮਸਲੀਨ ਦੀ। ਇਹ ਥੋੜਾ ਜਿਹਾ ਜਿੱਦਾਂ ਨਾ ਉਹਦੀ ਹੁੰਦੀ ਆ ਵਿਚਿੱਤਰਾ ਸਿਲਕ, ਇਦਾਂ ਦਾ ਬੇਸ ਹੈ ਇਹਦਾ, ਪਰ ਬਹੁਤ ਪਿਆਰਾ ਸਟੱਫ ਆ। ਤੇ ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਤੇ ਆ ਵੀ ਚੈੱਕ ਕਰ ਲਓ, ਆ ਵੀ ਆ ਗਿਆ ਜੇ ਮਸਲੀਨ ਦੇ ਵਿੱਚ। ਇਹ ਚ ਸਾਰੇ ਪ੍ਰਿੰਟ ਜਿਹੜੇ ਆ ਜਾਣਗੇ, ਸ਼ਿਮਰ ਵੀ ਆ ਜਾਊਗੀ, ਮਸਲੀਨ ਵੀ, ਕਾਟਨ ਵੀ। ਤੇ ਇਹ ਬੜਾ ਪਿਆਰਾ ਜਿਹਾ ਸਟੱਫ ਜੇ ਬਾਟਮ ਦਾ ਨਾਲ ਇਹਦੇ। ਤੇ ਇਹ ਤੁਸੀਂ ਲਾਈਨਿੰਗ ਤੇ ਬਿਨਾਂ ਲਾਈਨਿੰਗ ਦੋਵਾਂ ਦੇ ਨਾਲ ਹੀ ਸਟਿਚ ਕਰਵਾ ਸਕਦੇ ਜੇ। ਤੇ ਆ ਇਹਦੇ ਵਿੱਚ ਬਾਟਮ ਆ ਗਈ ਚੇਂਜ, ਬਾਟਮ ਆ ਗਈ ਇਹਦੇ ਨਾਲ ਕਰੇਪ ਦੀ। ਬਹੁਤ ਸੋਹਣੀ ਬਾਟਮ ਜੇ, ਬਹੁਤ ਪਿਆਰੀ ਜੀ। ਤੇ ਇਹ ਪ੍ਰਿੰਟ ਬੜਾ ਸ਼ਾਨਦਾਰ ਜੇ, ਕਰੇਪ ਦੀ ਬਾਟਮ ਜੇ। ਰੇਟ ਇਹਦਾ ਆਊਗਾ ਜੇ ਸਿਰਫ 400 ਤੇ 45 ਰੁਪਏ। ਆ ਵੀ ਆ ਗਈ ਸ਼ਿਮਰ ਦੇ ਵਿੱਚ ਤੇ ਇਹਦੇ ਨਾਲ ਵੀ ਬਾਟਮ ਜਿਹੜੀ ਆ ਗਈ ਕਰੇਪ ਸਿਲਕ ਦੀ। ਤੇ ਇਹ ਵੀ ਸੋਹਣਾ ਜਿਹਾ ਪ੍ਰਿੰਟ ਜਿਹੜਾ ਜੇ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ ਬਿਨਾਂ ਦੁਪੱਟੇ ਤੋਂ। ਤੇ ਆ ਫੇਰ ਮੈਚਿੰਗ ਬਹੁਤ ਪਿਆਰੀ ਆ ਗਈ ਮਸਲੀਨ ਦੇ ਉੱਪਰ ਤੇ ਵਿਚਿੱਤਰਾ ਸਿਲਕ ਦੀ ਆ ਗਈ ਇਹਦੇ ਨਾਲ ਬਾਟਮ ਬੜੀ ਸੋਹਣੀ ਜੀ। ਤੇ ਇਹਦਾ ਪ੍ਰਿੰਟ ਤੁਸੀਂ ਚੈੱਕ ਕਰ ਲਿਓ, ਸਕਰੀਨਸ਼ਾਟ ਲੈ ਲਓ ਜਲਦੀ ਜਲਦੀ ਤੇ ਇਹ ਤੁਸੀਂ ਲੈ ਸਕਦੇ ਜੇ ਆਫਲਾਈਨ ਆਨਲਾਈਨ। ਤੇ ਆਹ ਸੋਹਣਾ ਜਿਹਾ ਮੈਚਿੰਗ ਦੇ ਨਾਲ ਆ ਗਿਆ ਜੇ ਸ਼ਿਮਰ ਦੀ ਸ਼ਰਟ ਤੇ ਕਰੇਪ ਸਿਲਕ ਦੀ ਆ ਗਈ ਬਾਟਮ ਇਹਦੇ ਵਿੱਚ। ਤੇ ਇਹ ਵੀ ਤੁਸੀਂ ਲੈ ਲਿਓ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਕਰਿਓ ਚੈੱਕ, ਇਹ ਵੀ ਆ ਗਿਆ ਜੇ ਬਹੁਤ ਸੋਹਣਾ ਸ਼ਿਮਰ ਦੇ ਵਿੱਚ ਤੇ ਬਾਟਮ ਆ ਗਈ ਜੇ ਇਹਦੇ ਨਾਲ ਮਸਲੀਨ ਦੀ। ਤੇ ਇਹ ਸ਼ਰਟ ਆ ਗਈ ਜੇ ਸ਼ਿਮਰ ਦੀ, ਬਾਟਮ ਆ ਗਈ ਮਸਲੀਨ ਦੀ। ਰੇਟ ਹੋ ਗਿਆ ਜੇ ਇਹਦਾ 400 ਤੇ 45 ਰੁਪਏ। ਅੱਗੇ ਫੇਰ ਆ ਗਈ ਜੇ ਮਸਲੀਨ ਦੀ ਮੈਚਿੰਗ, ਸ਼ਰਟ ਆ ਗਈ ਮਸਲੀਨ ਦੀ ਤੇ ਬਾਟਮ ਵੀ ਨਾਲ ਇਹਦੇ ਆ ਗਈ ਮਸਲੀਨ ਦੀ, ਬਿਨਾਂ ਦੁਪੱਟੇ ਤੋਂ ਜੇ। ਇਹ ਵੀ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਜੇ।
ਆ ਵੀ ਚੈੱਕ ਕਰਿਓ, ਇਹ ਵੀ ਆ ਗਿਆ ਜੇ ਕਾਟਨ ਦੇ ਵਿੱਚ ਤੇ ਨਾਲ ਇਹਦੇ ਬਾਟਮ ਜਿਹੜੀ ਜੇ ਉਹ ਵੀ ਕਾਟਨ ਦੀ ਜੇ। ਪ੍ਰਿੰਟ ਬਹੁਤ ਸ਼ਾਨਦਾਰ ਜੇ, ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਤੁਸੀਂ ਬੁੱਕ ਕਰ ਸਕਦੇ ਜੇ। ਤੇ ਆ ਵੀ ਆ ਗਿਆ ਜੇ ਕਾਟਨ ਦੇ ਵਿੱਚ, ਇਹ ਵੀ ਬਹੁਤ ਸੋਹਣਾ ਫੈਬਰਿਕ ਜੇ ਇਹਦਾ। ਇਹਦੇ ਵਿੱਚ ਸਾਰੀ ਆ ਜਿਹੜੀ ਤੁਸੀਂ ਵੇਖ ਸਕਦੇ ਜੇ, ਇਹ ਕਢਾਈ ਆ ਸਾਰੀ। ਇਹ ਸਾਰਾ ਜਿਹੜਾ ਜੇ ਇਹਦੇ ਉੱਪਰ ਵਰਕ ਹੋਇਆ, ਐਮਬ੍ਰੋਇਡਰੀ ਹੋਈ ਆ, ਮਸਲੀਨ ਦੀ ਬਾਟਮ ਜੇ ਨਾਲ ਤੇ ਬਹੁਤ ਸੋਹਣਾ ਸਟੱਫ ਜੇ। ਰੇਟ ਹੈਗਾ ਜੇ ਸਿਰਫ ਇਹਦਾ ਵੀ ਸੇਮ ਹੀ 445 ਰੁਪਏ। ਤੇ ਆ ਵੀ ਸੋਹਣੀ ਜਿਹੀ ਮੈਚਿੰਗ ਜਿਹੜੀ ਤੁਸੀਂ ਲੈ ਸਕਦੇ ਜੇ, ਬਾਟਮ ਆ ਗਈ ਜੇ ਇਹਦੇ ਨਾਲ ਕਾਟਨ ਦੀ ਤੇ ਸ਼ਰਟ ਆ ਗਈ ਜੇ ਮਸਲੀਨ ਦੀ। ਇਹਦੇ ਵਿੱਚ ਸ਼ਰਟ ਦੇ ਪ੍ਰਿੰਟ ਆਏ ਆ ਤੇ ਬਾਟਮਾਂ ਜਿਹੜੀਆਂ ਉਹ ਚੇਂਜ ਹੁੰਦੀਆਂ ਗਈਆਂ। ਤੁਸੀਂ ਬਾਟਮ ਜਿਹੜੀਆਂ ਜੇ ਉਹ ਵੇਖ ਸਕਦੇ ਜੇ, ਇਹਦੇ ਨਾਲ ਕਿਸੇ ਦੇ ਨਾਲ ਆ ਗਈ ਮਸਲੀਨ ਦੀ, ਕਿਸੇ ਨਾਲ ਵਿਚਿੱਤਰਾ ਦੀ, ਰੇਟ ਸੇਮ ਹੀ ਆ। ਤੇ ਆ ਵੀ ਆ ਗਿਆ ਜੇ ਕਾਟਨ, ਕਾਟਨ ਦੀ ਆ ਗਈ ਸ਼ਰਟ, ਸੇਮ ਉਦਾਂ ਹੀ ਇਹਦੇ ਵਿੱਚ ਐਮਬ੍ਰੋਇਡਰੀ ਤੇ ਗ੍ਰੇ ਕਲਰ ਦੀ ਬਾਟਮ ਮਸਲੀਨ ਦੀ। ਸੋਹਣੀ ਜਿਹੀ ਬਾਟਮ ਹੈ ਮਸਲੀਨ ਦੀ ਨਾਲ ਇਹਦੇ ਤੇ ਸੋਹਣਾ ਜਿਹਾ ਹੀ ਪ੍ਰਿੰਟ ਹੈ। ਪ੍ਰਿੰਟ ਵੇਖ ਸਕਦੇ ਜੇ ਤੁਸੀਂ, ਚੈੱਕ ਕਰੋ। ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਲੈ ਸਕਦੇ ਜੇ। ਤੇ ਆਹ ਆ ਗਿਆ ਜੇ ਆਲ ਓਵਰ ਫੈਬਰਿਕ ਹੈਗਾ ਜੇ ਸਾਟਨ ਦਾ। ਇਹ ਆਊਗੀ ਜੇ ਸਾਟਨ ਸਿਲਕ, ਬਹੁਤ ਸੋਹਣਾ ਸਟੱਫ ਜੇ ਤੇ ਇਹਨੂੰ ਸ਼ਤੂਨ ਵੀ ਕਹਿ ਦਿੰਦੇ ਆ। ਬਹੁਤ ਪਿਆਰੀ ਜਿਹੀ ਕੁਆਲਿਟੀ ਦੇ ਨਾਲ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਦੇ ਨਾਲ। ਰੇਟ ਸਿਰਫ ਤੇ ਸਿਰਫ 445 ਰੁਪਏ। ਤੇ ਆ ਵੀ ਸੂਟ ਜਿਹੜਾ ਜੇ ਇਹ ਵੀ ਆ ਗਿਆ ਜੇ ਸ਼ਿਮਰ ਦੇ ਵਿੱਚ। ਇਹ ਤੁਸੀਂ ਲੈ ਸਕਦੇ ਜੇ ਸ਼ਿਮਰ ਸਿਲਕ, ਬਹੁਤ ਸੋਹਣਾ ਸਟੱਫ ਜੇ ਤੇ ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਜੇ ਤੇ ਇਹਦਾ ਵੀ ਰੇਟ ਤੇ ਰੇਂਜ ਜਿਹੜੀ ਜੇ ਸੇਮ ਆ ਜਾਊਗੀ। ਤੇ ਆਹ ਪ੍ਰਿੰਟ ਆ ਗਿਆ ਜੇ ਸਾਡੇ ਕੋਲ ਐਂਡ ਲਾਸਟ, ਤੇ ਇਹ ਆ ਗਿਆ ਜੇ ਮਸਲੀਨ ਦੇ ਵਿੱਚ। ਬਹੁਤ ਸੋਹਣੀ ਹੈਵੀ ਮਸਲੀਨ ਆ ਤੇ ਪ੍ਰਿੰਟ ਬਹੁਤ ਸ਼ਾਨਦਾਰ ਜੇ, ਆਲ ਓਵਰ ਸੂਟ ਜੇ ਇਹ। ਤੇ ਇਹ ਤੁਸੀਂ ਲੈ ਸਕਦੇ ਜੇ 3.5 ਮੀਟਰ ਦੀ ਕੱਟ ਦੇ ਨਾਲ ਵੱਡੇ ਪਰ ਦੇ ਵਿੱਚ। ਆਲ ਓਵਰ ਸੂਟ ਜੇ ਮਿਲ ਜੂਗਾ ਤੁਹਾਨੂੰ ਸਿਰਫ ਤੇ ਸਿਰਫ 445 ਰੁਪਈਆਂ ਦਾ। ਇਹ ਸੋਹਣਾ ਜਿਹਾ ਪ੍ਰਿੰਟ ਤੁਸੀਂ ਆਲ ਓਵਰ ਦੇ ਵਿੱਚ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਇਹਨਾਂ ਸਾਰਿਆਂ ਸੂਟਾਂ ਦੇ ਉੱਤੇ ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ, ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਹੈਗੀ। ਤੇ ਇਹਨਾਂ ਦਾ ਰੇਟ ਹੈਗਾ ਜੇ 445 ਰੁਪਏ ਸਿਰਫ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਦਾਂ ਦਾ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।